ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋ ਤਿੰਨ ਦਿਨ ਤੋਂ ਜਿਹੜੀ ਇੱਕ ਸਮੱਸਿਆ ਆ ਰਹੀ ਹੈਗੀ ਆਂਗਣਵਾੜੀ ਵਰਕਰਸ ਨੂੰ ਕਿ ਲੌਗਇਨ ਜਿਹੜਾ ਉਹ ਨਹੀਂ ਹੋ ਰਿਹਾ। ਜਿਹੜੀ ਨਵੀਂ ਵਰਜ਼ਨ ਹੈਗੀ ਆ ਪੋਸ਼ਣ ਟਰੈਕਰ ਦੀ ਇੱਕੀ ਪੁਆਇੰਟ ਨੌਂ, ਉਹ ਆ ਚੁੱਕੀ ਹੈ। ਸੋ ਇਹਦੇ ਵਿੱਚ ਕੁਝ ਚੇਂਜਿਸ ਹੈਗੇ ਆ ਤੇ ਲੌਗਇਨ ਜਿਹੜਾ ਕਰਨ 'ਚ ਸਮੱਸਿਆ ਆ ਰਹੀ ਹੈ। ਜੇਕਰ ਆਪਾਂ ਸਿੱਧੇ ਹੀ ਲੌਗਇਨ ਕਰਦੇ ਹਾਂ ਤਾਂ ਉਹਦੇ ਵਿੱਚ ਆਪਣੀ ਜਿਹੜੀ ਹੈਗੀ ਆ ਈਮੇਲ I D ਜਾਂ ਅਕਾਊਂਟ ਜਿਹੜਾ ਹੈਗਾ, ਉਹਦੇ ਰਾਹੀਂ ਸਾਈਨ ਇਨ ਕਰਨ ਦੀ ਜਿਹੜੀ ਆ ਆਪਸ਼ਨ ਆਉਂਦੀ ਪਈ ਆ। ਸੋ ਇੱਥੇ ਆਪਾਂ ਸਾਈਨ ਇਨ ਨਹੀਂ ਕਰਾਂਗੇ, ਇਹਨੂੰ ਆਪਾਂ ਕ੍ਰਾਸ ਕਰਕੇ ਬੈਕ ਜਾਵਾਂਗੇ ਤੇ ਸਾਰੇ ਆਂਗਣਵਾੜੀ ਵਰਕਰਸ ਨੇ ਜਿਹੜਾ ਫੋਰਗੇਟ ਐਮਪਿਨ ਤੇ ਕਲਿੱਕ ਕਰਨਾ। ਜਦੋਂ ਤੁਸੀਂ ਫੋਰਗੇਟ ਤੇ ਕਰੋਗੇ ਤਾਂ ਇੱਥੇ ਤੁਹਾਡਾ ਮੋਬਾਈਲ ਨੰਬਰ ਜਿਹੜਾ ਉਹ ਮੰਗਿਆ ਜਾਊਗਾ, ਤਾਂ ਤੁਸੀਂ ਆਪਣਾ ਮੋਬਾਈਲ ਨੰਬਰ ਜਿਹੜਾ ਹੈਗਾ ਉਹ ਐਂਟਰ ਕਰ ਦੇਣਾ। ਮੈਂ ਪਹਿਲਾਂ ਵੀ ਇਹ ਜਿਹੜਾ ਦੱਸ ਚੁੱਕੀ ਹੈਗੀ ਹਾਂ ਪ੍ਰੋਸੈਸ ਤੇ, ਪਰ ਆਪਾਂ ਜਿਹੜਾ ਦੁਬਾਰਾ ਸਾਰੇ ਆਂਗਣਵਾੜੀ ਵਰਕਰਸ ਨੂੰ ਜਿਹੜਾ ਇਹਦੇ ਇਸ ਸਮੱਸਿਆ ਦੇ ਨਾਲ ਜਿਹੜਾ ਹੈ ਉਹ ਸਹੀ ਕਰਨਾ ਹੈਗਾ ਵੀ ਕੀ ਸਮੱਸਿਆ ਆਉਂਦੀ ਹੈ। ਸੋ ਆਪਾਂ ਜਿਹੜਾ ਆ ਦੁਬਾਰਾ ਫੋਰਗੇਟ ਐਮਪਿਨ ਕਰਕੇ ਜਿਹੜਾ ਆ ਲੌਗਇਨ ਕਰਨਾ ਆ। O T P ਭਰ ਕੇ ਅਸੀਂ ਵੈਰੀਫਾਈ ਕਰਾਂਗੇ। ਹਾਂਜੀ, ਇੱਥੇ ਤੁਸੀਂ ਐਂਟਰ ਐਮਪਿਨ ਕਰਨਾ। ਕੋਈ ਵੀ ਨਵਾਂ ਐਮਪਿਨ ਤੁਸੀਂ ਇੱਥੇ ਰੱਖ ਸਕਦੇ ਹੋ, ਠੀਕ ਹੈ, ਐਜ਼ you ਵਿਸ਼। ਕੋਈ ਵੀ ਆਪਣੀ ਡੇਟ ਆਫ ਬਰਥ ਹੋ ਗਈ, ਕੋਈ ਵੀ ਈਅਰ ਰੱਖ ਸਕਦੇ ਹੋ, ਕੋਈ ਵੀ ਚਾਰ ਅੱਖਰ ਜਿਵੇਂ ਆਪਾਂ ਪਹਿਲਾਂ ਰੱਖਦੇ ਹਾਂ, ਜਿਵੇਂ ਇੱਕ ਦੋ ਤਿੰਨ ਚਾਰ ਅੱਖਰ ਰੱਖਿਆ ਸੀ ਕਈਆਂ ਨੇ। ਸੋ ਇਹਨੂੰ ਤੁਸੀਂ ਜਿਹੜਾ ਚੇਂਜ ਕਰ ਸਕਦੇ ਹੋ। ਕੋਈ ਵੀ ਆਪਦਾ ਜਿਹੜਾ ਐਮਪਿਨ ਸੈੱਟ ਕਰ ਲੈਣਾ ਤੇ ਉਹਨੂੰ ਸਬਮਿਟ ਕਰ ਦੇਣਾ। ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਦੁਬਾਰਾ ਲੌਗਇਨ ਕਰਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਲੌਗਇਨ ਤੇ ਤੁਸੀਂ ਕਲਿੱਕ ਕਰੋਗੇ। ਇੱਥੇ ਆਪਾਂ ਆਪਣਾ ਜਿਹੜਾ ਕੰਟੈਕਟ ਨੰਬਰ ਭਰਨਾ ਤੇ ਪਾਸਵਰਡ ਭਰਨਾ ਤੇ ਸਾਈਨ ਇਨ ਕਰ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਤੁਹਾਡਾ ਜਿਹੜਾ ਪੇਜ ਆ ਉਹ ਖੁੱਲ੍ਹ ਜੂਗਾ, ਆਪਣੀ ਐਪ ਜਿਹੜੀ ਆ ਉਹ ਓਪਨ ਹੋ ਜੂਗੀ। ਕਾਫੀ ਵਰਕਰਸ ਨੂੰ ਸਮੱਸਿਆ ਆ ਰਹੀ ਸੀਗੀ ਦੋ ਤਿੰਨ ਦਿਨ ਤੋਂ ਕਿ ਜਿਹੜਾ ਆਂਗਣਵਾੜੀ ਸੈਂਟਰ ਆ ਓਪਨ ਨਹੀਂ ਹੋ ਰਹੇ, ਇੱਕ ਦੂਸਰੇ ਦੇ ਮੋਬਾਈਲ ਤੋਂ ਆਪਾਂ ਓਪਨ ਕਰ ਰਹੇ ਸੀਗੇ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਆ ਆਪਣੀ ਸਮੱਸਿਆ ਜਿਹੜੀ ਉਹਦਾ ਹੱਲ ਕਰ ਲੈਣਾ। ਜੇਕਰ ਆਪਾਂ ਸਿੱਧਾ ਲੌਗਇਨ ਕਰਦੇ ਹਾਂ ਤਾਂ ਉਹ ਨਹੀਂ ਹੋਣਾ, ਤਾਂ ਇਹਦੇ ਲਈ ਤੁਸੀਂ ਸਿਰਫ ਜਿਹੜਾ ਆ ਫੋਰਗੇਟ ਕਰਕੇ ਇਸੇ ਤਰ੍ਹਾਂ ਜਿਹੜਾ ਇਸੇ ਪ੍ਰੋਸੈਸ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਣਾ ਆਪਣਾ ਜਿਹੜਾ ਪੋਸ਼ਣ ਟਰੈਕਰ ਆ ਉਹਨੂੰ ਕੱਲ੍ਹ ਨੂੰ ਓਪਨ ਕਰ ਲੈਣਾ, ਠੀਕ ਹੈ। ਅੱਜ ਸੰਡੇ ਹੈਗਾ, ਸੰਡੇ ਜਿਹੜਾ ਆਪਣਾ ਓਪਨ ਨਹੀਂ ਹੁੰਦਾ ਹੁੰਦਾ ਰਿਸਟ੍ਰਿਕਟਡ ਹੁੰਦਾ ਹੈ ਆਂਗਣਵਾੜੀ ਸੈਂਟਰ। ਸੋ ਜੇਕਰ ਤੁਸੀਂ ਦਸ ਵਜੇ ਤੱਕ ਇਹਨੂੰ ਸਟਾਰਟ ਕਰ ਸਕਦੇ ਹੋ ਤਾਂ ਹੁਣ ਹੀ ਤੁਸੀਂ ਕਰਕੇ ਚੈੱਕ ਕਰ ਸਕਦੇ ਹੋ। ਇਨ ਬਾਕੀ ਜਿਹੜਾ ਹੈਗਾ ਸੁਬਾਹ ਤੁਸੀਂ ਜਿਹੜਾ ਫੋਰਗੇਟ ਐਮਪਿਨ ਕਰਕੇ ਅਤੇ ਫੋਰਗੇਟ ਪਾਸਵਰਡ ਕਰਕੇ ਉਹਨੂੰ ਲੌਗਇਨ ਕਰ ਲੈਣਾ, ਠੀਕ ਹੈ। ਪਹਿਲਾਂ ਲੌਗਇਨ ਕਰੋਗੇ ਤਾਂ ਲੌਗਇਨ ਨਹੀਂ ਹੋਣਾ, ਜੇ ਦੁਬਾਰਾ ਜਦੋਂ ਤੁਸੀਂ ਸੈੱਟ ਕਰ ਲਓਗੇ ਨਵਾਂ ਐਮਪਿਨ ਤਾਂ ਤੁਸੀਂ ਲੌਗਇਨ ਕਰ ਸਕੋਗੇ, ਠੀਕ ਹੈ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੇ ਆਂਗਣਵਾੜੀ ਵਰਕਰਸ ਜਿਹੜੇ ਸੁਬਾਹ ਆਪਣੇ ਆਂਗਣਵਾੜੀ ਸੈਂਟਰ ਓਪਨ ਕਰ ਸਕਣ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਵੀ ਕਰ ਦਿਓ। ਧੰਨਵਾਦ।